ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾ ਗਲਾਕੜ ਪਰਮਜੀਤ ਲਾਡਾ ਔਰ ਵੀਰ ਲਾਡਾ ਡਿਸਕਸ਼ਨ ਕੇ ਵਿੱਚ ਮੈਂ ਥਾਰੇ ਖਾਤਰ ਬੜਾ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਲਿਆ। ਔਰ ਮਾਰੇ ਵੀਰ ਭੈਣ ਭਾਈ ਬਹੁਤ ਪਿਆਰ ਕਰ ਰਹੇ ਮਾਰੇ ਪ੍ਰੋਗਰਾਮ ਨੂੰ, ਥਾਰਾ ਬਹੁਤ ਬਹੁਤ ਧੰਨਵਾਦ। ਔਰ ਵੀਰ ਮੈਂ ਸੋਚਿਆ ਔਰ ਮਾਰੇ ਬੰਦਿਆਂ ਨੇ ਸੋਚਿਆ ਕਹੇ ਵੀ ਲਾਡਾ ਵੀ ਖਬਰਾਂ ਪੜਾ ਆ, ਲਾਡਾ ਇਵ ਦਿਨ ਭਰ ਕੇ ਜਿਹੜੀਆਂ ਇਹੋ ਹਾਈਲਾਈਟ ਹੋਵਾਂ, ਦਿਨ ਭਰ ਕੇ ਜਿਹੜੇ ਬੜੇ ਪਟਾਕੇ ਪਏ ਵੇ, ਇਹੋ ਸਾਰੇ ਪਟਾਕੇ ਵੀਰ ਤੁਹਾਨੂੰ ਇਸ ਪ੍ਰੋਗਰਾਮ ਵਿੱਚ ਮਾ ਇਹੋ ਦਸ ਪ੍ਰੋਗਰਾਮ ਆਪਾਂ ਇਸ ਤਰ੍ਹਾਂ ਕੇ ਥਾਰੇ ਖਾਤਰ ਲੇਖ ਆਏ, ਜਿਨ੍ਹਾਂ ਕੇ ਵਿੱਚ ਮਾ ਅਲੱਗ-ਅਲੱਗ ਰੰਗ ਰੂਪ, ਅਲੱਗ-ਅਲੱਗ ਤਰ੍ਹਾਂ ਕੀ ਵੈਰਾਈਟੀ ਤੁਹਾਨੂੰ ਮਿਲੇਗੀ। ਔਰ ਵੀਰ ਅੱਜ ਕੀਆਂ ਬੜੀਆਂ ਖਬਰਾਂ ਜਿਹੜੀਆਂ ਪੰਜਾਬ ਦੇ ਨਿਕਲ ਕੇ ਆਈਆਂ, ਸਾਰੇ ਦਿਨ ਕੇ ਵਿੱਚ ਗਰਮ ਰਹੀਆਂ, ਵਾਹ ਬੜੀਆਂ ਖਬਰਾਂ ਲੈ ਕੇ ਈਬ ਮੈਂ ਹਾਜ਼ਰ ਹੋ ਲਿਆ। ਔਰ ਯੋ ਸਾਰੀ ਖਬਰਾਂ ਵੀਰ ਫਟਾਫਟ ਥਾਰੇ ਪਾ ਆ ਰਹੀਆਂ ਔਰ ਥਮ ਲਓ ਨਜ਼ਾਰਾ ਔਰ ਦੇਖੋ ਪਹਿਲੀ ਖਬਰ।
ਸਤਿ ਸ੍ਰੀ ਅਕਾਲ ਵੀਰ ਜੀ। ਇਬ ਤੱਕ ਕੀ ਬੜੀ ਖਬਰ ਨਿਕਲ ਕੇ ਆ ਰਹੀ ਨਗਰ ਪੰਚਾਇਤ ਹੰਡਿਆਲਾ ਤੇ ਔਰ ਲੋਕਾਂ ਨੇ ਅੱਜ ਖੂਬ ਹੰਗਾਮਾ ਕਰਿਆ। ਦਰਅਸਲ ਆਮ ਆਦਮੀ ਪਾਰਟੀ ਨੇ ਯੋ ਪੰਜਾਬ ਪ੍ਰਧਾਨ bhagwant mann ਨੇ ਇੱਥਾ ਪੰਜ ਮਰਲੇ ਤੱਕ ਕੇ ਘਰਾਂ ਕੇ ਵਿੱਚ ਮਾਂ ਸੀਵਰੇਜ ਔਰ ਪਾਣੀ ਕੇ ਬਿੱਲ ਮਾਫ ਕਰਾਉਣ ਖਾਤਰ ਪਹੁੰਚਿਆ ਤਾ। ਔਰ ਵੀਰ ਜੀ ਕਹਿ ਲਓ ਵੀ bhagwant mann ਉੱਥਾ ਪਹੁੰਚਿਆ ਔਰ ਉੱਥਾ ਪੈ ਲਿਆ ਕਲੇਸ਼। ਔਰ ਉਰਾ ਕਾ ਪਤਾ ਲੱਗਿਆ ਵੀ ਦੋ ਹਜ਼ਾਰ ਛੇ ਤੇ ਤਤਕਾਲੀ ਸਰਕਾਰ ਨੇ ਪੰਜ ਮਰਲੇ ਤੱਕ ਕੇ ਘਰਾਂ ਕੇ ਵਿੱਚ ਮਾਂ ਸੀਵਰੇਜ ਪਾਣੀ ਦਾ ਬਿੱਲ ਮਾਫ ਕਰ ਤਿਆ ਦਾ। ਔਰ ਨਗਰ ਪੰਚਾਇਤ ਹੰਡਿਆਇਆ ਅੱਜ ਤੱਕ ਸਾਰਿਆਂ ਕੋਲ ਤੇ ਮਤਲਬ ਬਿੱਲਾਂ ਦੀ ਵਸੂਲੀ ਕਰ ਰਹੀ ਆ। ਔਰ ਇਸਕਾ ਖੁਲਾਸਾ ਹੋਣ ਦੇ ਬਾਅਦ ਲੋਕਾਂ ਨੇ ਉੱਥਾ ਬਹੁਤ ਰੌਲਾ ਚੱਕਿਆ ਵੀਰ। ਔਰ ਯੋ ਕਹਿ ਲਓ ਵੀ ਇਸ ਮਾਮਲੇ ਕੇ ਸੰਬੰਧ ਕੇ ਵਿੱਚ ਮਾ bhagwant mann ਨੇ ਕਿਹਾ ਵੀ ਉਨਕੀ ਪਾਰਟੀ ਕੇ ਵਿਧਾਇਕ ਮੀਤ ਹੇਅਰ ਨੇ ਵਿਧਾਨ ਸਭਾ ਕੇ ਵਿੱਚ ਮਾ ਯੋ ਮੁੱਦਾ ਚੱਕਿਆ ਦਾ ਵੀਰ। ਔਰ ਫੇਰ ਵੀਰ ਕਹਿ ਲਓ ਵੀ ਇਸਕੇ ਬਾਅਦ ਸਥਾਨਕ ਸਰਕਾਰਾਂ ਕੇ ਮੰਤਰੀ navjot sidhu ਦੱਸ ਰਿਹਾ ਕਿ ਪੰਜ ਮਰਲੇ ਤੱਕ ਕੇ ਘਰਾਂ ਦਾ ਪਾਣੀ ਦਾ ਬਿੱਲ ਮਨ ਨੇ ਪਹਿਲਾਂ ਹੀ ਮਾਫ ਕਰਤਿਆ, ਪਰ ਨਗਰ ਪੰਚਾਇਤ ਮਤਾ ਪਾਗਾ ਦੁਬਾਰਾ ਬਿੱਲ ਲੈਣੇ ਸ਼ੁਰੂ ਕਰ ਦਿੰਦੀ ਹੈ ਯਾਰ, ਕਹੇ ਵੀ ਸ਼ੁਰੂ ਕਰਤੇ ਕਹਾ ਦੁਬਾਰੋਂ। ਔਰ ਇਹਤੇ ਬਾਅਦ ਬਰਨਾਲਾ ਤੇ ਆਮ ਆਦਮੀ ਪਾਰਟੀ ਕੇ ਵਿਧਾਇਕ ਮੀਤ ਹੇਅਰ ਨੇ ਬਰਨਾਲਾ ਨਗਰ ਕੌਂਸਲ ਨੂੰ ਯੋ ਸੀਵਰੇਜ ਕੇ ਬਿੱਲ ਮਾਫ ਕਰਨੇ ਕੀ ਅਪੀਲ ਕਰੀ। ਔਰ ਇਹਦੇ ਬਾਅਦ ਬਰਨਾਲੇ ਕੇ ਵਿੱਚ ਵਾ ਪੰਜ ਮਰਲੇ ਤੱਕ ਕੇ ਘਰਾਂ ਕੇ ਵਿੱਚ ਵਾ ਸੀਵਰੇਜ ਪਾਣੀ ਦਾ ਬਿੱਲ ਮਾਫ ਮਤਲਬ ਕਰਤਿਆ। ਔਰ ਵੀਰ ਯੋ ਕਹਿ ਲਓ ਵੀ ਅੱਜ ਮਤਲਬ ਉਹਨਾਂ ਨੇ ਇਸ ਸੰਬੰਧ ਕੇ ਵਿੱਚ ਜਦ ਪਤਾ ਲੱਗਿਆ ਨਗਰ ਪੰਚਾਇਤ ਹੰਡਿਆਲਾ ਵੀ ਪੰਜ ਮਰਲੇ ਤੱਕ ਕੇ ਘਰਾਂ ਕੇ ਵਿੱਚ ਮਾ ਸੀਵਰੇਜ ਦਾ ਪਾਣੀ ਦਾ ਬਿੱਲ ਯੋ ਮਤਲਬ ਵੀਰ ਉੱਥਾ ਤੇ ਲੈ ਰਹੇ ਤੇ। ਔਰ ਉਹਨਾਂ ਨੇ ਇਹੋ ਚੀਜ਼ ਪਾ ਹੈਰਾਨੀ ਜਤਾਈ, ਕਹਾ ਵੀ ਯੋ ਕਿਸ ਤਰ੍ਹਾਂ ਹੋ ਸਕਾ ਵੀਰ, ਵੀ ਪੰਚਾਇਤ ਨੇ ਕੋਈ ਮਤਾ ਤੋਂ ਪਾਇਆ ਨਹੀਂ, ਬਿੱਲ ਕਿਸ ਤਰ੍ਹਾਂ ਲੈ ਰਹੇ। ਔਰ ਪਿਛਲੇ ਤੇਰਾਂ ਸਾਲ ਤੇ ਯੋ ਘਪਲਾ ਚੱਲ ਰਿਹਾ ਔਰ ਇਤਨੇ ਟਾਈਮ ਕੇ ਵਿੱਚ ਮਾ ਹਜ਼ਾਰ ਗਰੀਬ ਪਰਿਵਾਰਾਂ ਤੇ ਯੋ ਨਗਰ ਪੰਚਾਇਤ ਕਰੀਬ ਦੋ ਕਰੋੜ ਰੁਪਇਆ ਵਸੂਲ ਕਰ ਲਿਆ ਹੈ। ਔਰ ਬਾਅਦ ਦੱਸ ਰਹੇ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਾ ਆਪਾਂ ਕਰਾਂਗੇ, ਟੈਨਸ਼ਨ ਨਾ ਕਰੋ ਥਾਮ। ਔਰ ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਪਿੰਡ ਵਾਸੀਆਂ ਨੇ ਦੱਸਿਆ ਵੀ ਉਰਾ ਗਰੀਬ ਬੰਦੇ ਬਹੁਤ ਰਾਂ ਦਿਹਾੜੀ ਕਰਕੇ ਆਪਣਾ ਘਰ ਦਾ ਖਰਚਾ ਸਾਰ ਰਹੇ ਔਰ ਜੋ ਧੱਕਾ ਹੋ ਰਿਹਾ। ਔਰ ਵੀਰ ਉਹਨਾਂ ਨੇ ਦੱਸਿਆ ਵੀ ਪਿੰਡ ਵਾਸੀ ਦੋ ਹਜ਼ਾਰ ਛੇ ਤੇ ਸੀਵਰੇਜ ਦਾ ਪਾਣੀ ਦਾ ਬਿੱਲ ਭਰ ਰਹੇ, ਜਦ ਕਿ ਤਤਕਾਲੀ ਸਰਕਾਰ ਨੇ ਪੰਜ ਮਰਲੇ ਤੱਕ ਕੇ ਘਰਾਂ ਕਾ ਬਿੱਲ ਮਾਫ ਕਰਤਿਆ। ਔਰ ਯੋ ਕਹਿ ਲਓ ਵੀ ਬਿੱਲ ਲੇਟ ਹੋ ਜਾਏਗਾ, ਇਹਨਾਂ ਤੇ ਜੁਰਮਾਨਾ ਵੀ ਲਿਆ। ਔਰ ਕਿਸੇ ਤਰ੍ਹਾਂ ਦਾ ਪਾਣੀ ਦਾ ਕਨੈਕਸ਼ਨ ਔਰ ਇਨਕਾ ਕਨੈਕਸ਼ਨ ਵੀ ਹੈ ਕੱਟ ਕੱਟ ਦਾ ਜੇ ਬਿੱਲ ਨਹੀਂ ਭਰਦੇ। ਇਹੋ ਵੀ ਤੱਕ ਕੀ ਬੜੀ ਖਬਰ, ਹੋਰ ਖਬਰਾਂ ਦੇਖਣੀਆਂ ਆ ਜਾਓ ਮਾਰੇ ਗੱਲ।
ਹਾਂ ਵੀਰ, ਇਹ ਸਾਰੀ ਖਬਰਾਂ ਮਤਲਬ ਨਾ ਮੈਂ ਇਸ ਤਰ੍ਹਾਂ ਹੀ ਥਾਰੇ ਪਾਸ ਸਪੈਸ਼ਲ ਪ੍ਰੋਗਰਾਮ ਬਣਾਇਆ ਥਾਰੇ ਖਾਤਰ। ਯੋ ਪ੍ਰੋਗਰਾਮ ਮਤਲਬ ਥਾਮ ਬਹੁਤ ਪਸੰਦ ਕਰ ਰਹੇ, ਥਾਰਾ ਬਹੁਤ ਬਹੁਤ ਧੰਨਵਾਦ। ਦੇਸ਼ ਕੀ ਸਾਰੀ ਅਪਡੇਟ ਥਾਨੂੰ ਮਿੰਟਾਂ ਮੇਂ ਮਿਲ ਜਾ ਵੀਰ। ਔਰ ਕੱਲ੍ਹ ਨੂੰ ਫੇਰ ਨਵੇਂ ਪ੍ਰੋਗਰਾਮ ਗੈਲ ਥਾਰੇ ਪਾਸ ਹਾਜ਼ਰ ਹੋਵਾਂਗਾ। ਕੱਲ੍ਹ ਨੂੰ ਦਿਨ ਕੇ ਸਾਰੀਆਂ ਖਬਰਾਂ ਲੇਗਾ ਫੇਰ ਪਹੁੰਚਾਂਗਾ। ਚੰਗਾ ਵੀਰ, ਲਾਡੇ ਤੋਂ ਇਜਾਜ਼ਤ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਾਡਾ ਡਿਸਕਸ਼ਨ ਥਾਰੇ ਬਾਈ ਤਰੀ ਚੱਲਦਾ ਰਹੇਗਾ aaj news wala Hindi ਔਰ ਪੰਜਾਬੀ ਉੱਪਰ। ਸਾਰਿਆਂ ਨੂੰ ਵੀਰ ਪਿਆਰ ਭਰੀ ਸਤਿ ਸ੍ਰੀ ਅਕਾਲ।